ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਬਹੁਤ ਵੱਡੀ ਗਿਣਤੀ 'ਚ ਵਾਰਡ ਨੰਬਰ ਅਠੱਤੀ ਕੋਟ ਮਿੱਤ ਸਿੰਘ ਇਲਾਕਾ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਵੀਰੋ, ਬਜ਼ੁਰਗੋ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਭ ਦਾ ਔਰ ਖਾਸ ਤੌਰ ਤੇ ਸਤਿਕਾਰਯੋਗ ਸਾਡੇ ਬੜੇ ਹੀ ਪੁਰਾਣੇ ਟਕਸਾਲੀ ਅਕਾਲੀ ਬਾਪੂ ਹਰਭਜਨ ਸਿੰਘ ਹੋਰਾਂ ਦਾ, ਸਰਦਾਰ ਦਲਜੀਤ ਸਿੰਘ ਜੀ ਫੌਜੀ ਸਾਹਿਬ ਦਾ, ਇਹਨਾਂ ਦੀ ਸਮੁੱਚੀ ਟੀਮ ਦਾ ਔਰ ਦਿਲ ਦੀਆਂ ਗਹਿਰਾਈਆਂ ਚੋਂ ਹਲਕੇ ਦੱਖਣੀ ਦੇ ਲੋਕਾਂ ਦਾ ਧੰਨਵਾਦ ਕਰਦਾ ਹੈ ਕਿ ਐਡਾ ਵੱਡਾ ਇਕੱਠ ਸ਼ਾਇਦ ਹੀ ਸਾਰੇ ਅੰਮ੍ਰਿਤਸਰ ਸ਼ਹਿਰ 'ਚ ਕਿਸੇ ਵੀ ਉਮੀਦਵਾਰ ਦਾ ਕਿਸੇ ਇੱਕ ਵਾਰਡ 'ਚ ਸ਼ਾਇਦ ਹੀ ਕਿਸੇ ਹੋਰ ਉਮੀਦਵਾਰ ਦਾ ਹੋਇਆ। ਤੁਸੀਂ ਵਧਾਈ ਦੇ ਪਾਤਰ ਹੋ ਔਰ ਜੋਸ਼ੀ ਸਾਹਿਬ ਦੀ ਜਿੱਤ ਨੂੰ ਅੱਜ ਵੱਡੇ ਪੱਧਰ ਤੇ ਯਕੀਨੀ ਬਣਾਉਣ ਤੇ ਜੋ ਤੁਹਾਡਾ ਯੋਗਦਾਨ ਹੈ, ਕੋਟਨ ਕੋਟ ਧੰਨਵਾਦ ਹੈ। ਇੱਥੇ ਆਉਣ ਤੋਂ ਪਹਿਲਾਂ ਮੈਂ ਸਾਡੇ ਸਾਬਕਾ ਕਾਉਂਸਲਰ, ਜਿਨ੍ਹਾਂ ਦੀ ਸਿਹਤ ਹੁਣ ਠੀਕ ਨਹੀਂ ਰਹਿੰਦੀ, ਮਗਰ ਉਹਨਾਂ ਦਾ ਮਨ ਕਿੰਨਾ ਚੜ੍ਹਦੀ ਕਲਾ 'ਚ ਸੀ, ਕਮਲਜੀਤ ਸਿੰਘ ਜੀ ਲਾਲੀ ਸਾਹਿਬ, ਉਹਨਾਂ ਨੂੰ ਵੀ ਮਿਲ ਕੇ ਆਇਆ ਤੇ ਜਿਨ੍ਹਾਂ ਨੇ ਮੈਨੂੰ ਇਹ ਗੱਲ ਦਾ ਵਿਸ਼ਵਾਸ ਦਵਾਇਆ ਕਿ ਮੇਰੀ ਭਾਵੇਂ ਸਿਹਤ ਨਹੀਂ ਠੀਕ, ਮਗਰ ਮੇਰਾ ਰੋਮ ਰੋਮ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹੈ ਔਰ ਉਹਨਾਂ ਦਾ ਸੁਪੁੱਤਰ ਡਾਕਟਰ ਸਾਹਿਬ ਇੱਥੇ ਸਾਡੇ ਨਾਲ ਉਸ ਪ੍ਰੋਗਰਾਮ ਤੋਂ ਘਰ ਤੋਂ ਜਦ ਹੋਇਆ ਇੱਥੇ ਆਏ। ਮੈਂ ਲੰਮਾ ਚੌੜਾ ਭਾਸ਼ਣ ਨਹੀਂ, ਕਿਉਂਕਿ ਸਰਦਾਰ ਹਰਭਜਨ ਸਿੰਘ ਹੋਰਾਂ ਨੇ ਬੜੇ ਵਿਸਥਾਰ ਪੂਰਵਕ ਤਰੀਕੇ ਨਾਲ ਜੋ ਇਸ ਇਲਾਕੇ 'ਚ ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਜੋ ਕੰਮ ਹੋਏ, ਉਹਨਾਂ ਜ਼ਮਾਨਿਆਂ 'ਚੋਂ ਜਦੋਂ ਪੀਣ ਦਾ ਪਾਣੀ ਨਹੀਂ ਸੀ, ਟਿਊਬਵੈੱਲ ਤੋਂ ਲੈ ਕੇ ਪਾਣੀ ਦੀਆਂ ਪਾਈਪਾਂ ਪਾਉਣ ਤੱਕ, ਰਸਤੇ ਬਣਾਉਣ ਤੱਕ, ਬਿਜਲੀ ਪਹੁੰਚਾਉਣ ਤੱਕ, ਸਾਰੀ ਸੜਕਾਂ ਦਾ ਪ੍ਰਬੰਧ ਕਰਨ ਤੱਕ, ਦੋ ਸੌ ਕਰੋੜ ਦੇ ਸੀਵਰੇਜ ਜਿਹੜਾ ਇਸ ਇਲਾਕੇ 'ਚ ਨਹੀਂ ਸੀ ਉਹਨੂੰ ਪਾਉਣ ਤੱਕ, ਸਾਰੀ ਗੱਲਾਂ ਦਾ ਬੜੇ ਵਿਸਤਾਰ ਪੂਰਵਕ ਜ਼ਿਕਰ ਕੀਤਾ। ਮੈਨੂੰ ਉਹ ਦਿਨ ਵੀ ਯਾਦ ਹੈ ਕਿ ਇਹ ਇਲਾਕਾ, ਇਹ ਸੜਕ ਸਭ ਤੋਂ ਵੱਧ ਵਰਤੀ ਜਾਂਦੀ ਸੀ ਜਦੋਂ ਕਿਸੇ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਸਾਹਿਬ ਜਾਣਾ ਹੁੰਦਾ ਸੀ, ਔਰ ਟਰੱਕਾਂ ਦਾ, ਟਰੈਕਟਰਾਂ ਦਾ, ਮੋਟਰਸਾਈਕਲਾਂ ਦਾ, ਸਕੂਟਰਾਂ ਦਾ, ਗੱਡੀਆਂ ਦਾ, ਹਰ ਤਰੀਕੇ ਦਾ ਰਸ਼ ਜਦੇ ਸੜਕ ਤੇ ਪੈਂਦਾ ਸੀ ਜਾਂ ਫਾਟਕ ਬੰਦ ਹੁੰਦੇ ਸਨ, ਬਹੁਤ ਵੱਡੀਆਂ ਮੁਸ਼ਕਲਾਤਾਂ ਦਾ ਸਾਹਮਣਾ ਸੰਗਤ ਨੂੰ ਕਰਨਾ ਪੈਂਦਾ ਸੀ। ਲੋਕੀ ਵੀ ਦੁਖੀ ਹੁੰਦੇ ਸੀ, ਨਿਆਣੇ ਸਕੂਲ ਜਾਣ ਤੋਂ ਲੇਟ ਹੋ ਜਾਂਦੇ ਸੀ, ਜਿਹਨੇ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਾਣਾ ਹੁੰਦਾ ਸੀ ਉਹ ਵੀ ਲੇਟ ਹੋ ਜਾਂਦਾ ਸੀ। ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਔਰ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਮੈਨੂੰ ਯਾਦ ਅਸੀਂ ਸਾਰੇ ਇੱਥੇ ਆਏ ਸਾਂ ਜਦੋਂ ਐਲੀਵੇਟਡ ਰੋਡ ਦਾ ਪ੍ਰੋਜੈਕਟ ਰੱਖਿਆ, ਇਹ ਸਾਰੀ ਬਣ ਗਈ ਲਗਭਗ। ਇੱਕ ਪਾਸਾ ਜਿਹੜਾ ਸੀਗਾ ਕਿ ਉਸ ਅੱਗੇ ਜਿਹੜੀ ਸੜਕ ਝਬਾਲ ਨੂੰ ਜਾਂਦੀ ਹੈ ਉੱਥੇ ਤੱਕ ਇਹਦਾ ਕਨੈਕਸ਼ਨ ਹੋ ਗਿਆ, ਉਹ ਰਹਿ ਗਿਆ। ਤੇ ਇੱਕ ਜਿਹੜੀ ਬਾਪੂ ਹਰਭਜਨ ਸਿੰਘ ਹੋਰਾਂ ਨੇ ਗੱਲ ਕੀਤੀ ਕਿ ਜਦੋਂ ਇੱਥੋਂ ਲੋਕਲ ਸੰਗਤ ਨੂੰ ਜਾਣਾ ਪੈਂਦਾ, ਕਿਉਂਕਿ ਬੱਸਾਂ ਉਹ ਉੱਤੋਂ ਲੰਘ ਜਾਂਦੀਆਂ ਨੇ, ਸਾਨੂੰ ਬੱਸਾਂ ਫੜਨ ਵਾਸਤੇ ਦੂਰ ਤੱਕ ਜਾਣਾ ਪੈਂਦਾ, ਤੇ ਇੱਥੋਂ ਕੋਈ ਪੌੜੀਆਂ ਦਾ ਪ੍ਰਬੰਧ ਜਾਂ ਲਿਫਟ ਦਾ ਪ੍ਰਬੰਧ ਹੋ ਜੇ ਜਿਹਦੇ ਨਾਲ ਸਾਨੂੰ ਉੱਤੇ ਸੜਕ ਤੇ ਪਹੁੰਚ ਕੇ ਕਿਸੇ ਬੱਸ ਦੀ ਸਵਾਰੀ ਕਰਨਾ ਸੌਖਾ ਹੋ ਜੇ। ਇਸ ਲਈ ਇਹ ਮੰਗ ਤੁਹਾਡੇ ਆਉਣ ਵਾਲੇ ਐਮਪੀ ਸਾਹਿਬ ਤੇ ਤੇ ਆਉਣ ਵਾਲਾ ਸਮਾਂ ਜਿਹੜਾ ਕਾਰਪੋਰੇਸ਼ਨ ਕਮਿਸ਼ਨਰ ਬਣਨਾ, ਸਾਡੇ ਇੱਥੋਂ ਵਾਰਡ ਤੋਂ ਐਮਸੀ ਜਿੱਤ ਕੇ ਜਾਣ, ਜਿਹੜੀ ਕਾਰਪੋਰੇਸ਼ਨ 'ਚ ਤੇ ਐਮਪੀ ਪਾਰਲੀਮੈਂਟ ਸਾਹਿਬ ਆਪਣੇ ਲੈਵਲ ਤੇ ਗੱਲਾਂ ਬਖੂਬੀ ਰੱਖ ਸਕਣ ਤੇ ਮਸਲਾ ਵੀ ਤੁਹਾਡਾ ਹੱਲ ਕਰਾ ਸਕੀਏ। ਜਦੋਂ ਜਦੋਂ ਸਾਧ ਸੰਗਤ ਜੀ ਕਿਸੇ ਇਲਾਕੇ 'ਚੋਂ ਜਦੋਂ ਹਾਲਾਤ ਪਤਲੇ ਹੁੰਦੇ, ਇੱਕ ਤਰੀਕੇ ਦਾ ਹਾਲਾਤ ਸੁਧਰਦੇ ਆ, ਗੰਦ ਨਿਕਲਦਾ, ਫਿਰ ਉਸ ਇਲਾਕੇ ਦੀ ਤਰੱਕੀ, ਉਸ ਇਲਾਕੇ ਦੀ ਪ੍ਰਾਪਤੀ ਦੀ ਕੀਮਤਾਂ ਵੀ ਵੱਧਦੀਆਂ ਨੇ। ਇਹ ਉਹ ਇਲਾਕਾ ਸੀ ਜਿਹਨੂੰ ਸਲੱਮ ਕਿਹਾ ਜਾਂਦਾ ਸੀ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਮਹਿੰਗਾ ਜੇ ਤਰਨ ਤਾਰਨ ਵਾਲੇ ਪਾਸੇ ਜਾਓ ਤੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨੇ, ਕਿਉਂਕਿ ਸਭ ਤੋਂ ਨੇੜੇ ਦੀ ਰਿਹਾਇਸ਼ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਜਾਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਜੇ ਕਿਸੇ ਨੇ ਜਾਣਾ ਤੇ ਸਭ ਤੋਂ ਨੇੜੇ ਦਾ ਲਿੰਕ ਇਹ ਇਲਾਕਾ ਰਹਿ ਗਿਆ। ਇਸ ਲਈ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨੇ ਬੜੀ ਵੱਡੀ ਤਰੱਕੀ ਕਰਨੀ ਹੈ ਔਰ ਉਹਦੀ ਔਰ ਉਹਦੀ ਸਹੀ ਤਰੀਕੇ ਨਾਲ ਪਲੈਨਿੰਗ ਹੋ ਜੇ, ਇਸ ਇਲਾਕੇ ਦੇ ਲੋਕਾਂ ਨੂੰ ਉਸ ਗੱਲ ਦਾ ਬਹੁਤ ਵੱਡਾ ਫਾਇਦਾ ਮਿਲਣ ਵਾਲਾ। ਸਾਧ ਸੰਗਤ ਜੀ, ਅੱਜ ਇਲੈਕਸ਼ਨ 'ਚ ਜਿੰਨੇ ਕੈਂਡੀਡੇਟ ਖਲੋਤੇ ਨੇ, ਇੱਕ ਪਾਰਟੀ ਉਹ ਜਿਹੜੀ ਹੰਕਾਰ 'ਚ ਕਹਿੰਦੀ ਹੈ ਚਾਰ ਸੌ ਪਾਰ ਭਾਜਪਾ ਦੀ, ਤੇ ਕੈਂਡੀਡੇਟ ਉਹਨਾਂ ਨੂੰ ਲੱਭਿਆ ਨਹੀਂ ਕੋਈ ਲੋਕਲ। ਜਿਹੜਾ ਕੈਂਡੀਡੇਟ ਲਿਆਏ ਆ, ਅਮਰੀਕਾ ਤੋਂ ਲਿਆਏ ਆ, ਤੇ ਮੈਨੂੰ ਲੱਗਦਾ ਚਾਰ ਤਰੀਕ ਲੰਘਣੀ ਆ, ਪੁਰੀ ਸਾਹਿਬ ਵਾਂਗੂ ਉਹਨਾਂ ਦੇ ਮੁੜ ਕੇ ਦਰਸ਼ਨ ਨਹੀਂ ਕਿਸੇ ਨੇ ਕਰਨੇ। ਉਹ ਮੈਨੂੰ ਲੱਗਦਾ ਅਮਰੀਕਾ ਤੋਂ ਆਏ ਆ ਤਾਂ ਕੈਨੇਡਾ ਲੰਘ ਜਾਣਾ। ਉਹਨੂੰ ਵਿਚਾਰੇ ਨੂੰ ਇਹ ਪੁੱਛ ਲਈਏ ਕਿ ਮੀਰਾਕੋਟ ਕਿੱਥੇ ਆ, ਤੇ ਉਹ ਅਟਾਰੀ ਵੱਲ ਨੂੰ ਇਸ਼ਾਰਾ ਕਰ ਦਿੰਦਾ। ਜੇ ਕੋਟ ਮਿੱਤ ਸਿੰਘ ਦਾ ਪੁੱਛ ਲਈਏ ਤੇ ਜਲੰਧਰ ਵਾਲੇ ਰਾਹ ਪੈ ਜਾਂਦਾ ਆ। ਮੈਨੂੰ ਯਾਦ ਹੈ, ਜੋਸ਼ੀ ਸਾਹਿਬ ਕੁਛ ਦਿਨ ਪਹਿਲਾਂ ਵੋਟਾਂ ਮੰਗਦੇ ਮੰਗਦੇ ਸਾਡਾ ਹਲਕਾ ਜੈਂਤੀਪੁਰ ਟੱਪ ਗਏ ਤੇ ਰੋਕ ਕੇ ਲਿਆਉਣਾ ਪਿਆ ਕਿ ਸੰਧੂ ਸਾਹਿਬ, ਆਪਣਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਹਲਕਾ ਤਾਂ ਪਿੱਛੇ ਰਹਿ ਗਿਆ, ਤੁਸੀਂ ਤਾਂ ਬਟਾਲੇ ਵੋਟਾਂ ਮੰਗਦੇ ਫਿਰਦੇ ਸੀ। ਉੱਥੇ ਕਹੀ ਜਾਵੇ ਕਿ ਸੰਧੂ ਨੂੰ ਵੋਟਾਂ ਪਾ ਦਿਓ, ਉਹ ਕਹਿੰਦੇ ਇੱਥੇ ਸੰਧੂ ਖਲੋਤਾ ਕੋਈ ਨਹੀਂ। ਇਸ ਲਈ ਮੇਰੇ ਵੀਰੋ, ਜਿਹਨੂੰ ਇਲਾਕਿਆਂ ਦਾ ਨਹੀਂ ਪਤਾ ਤੇ ਉਹਨਾਂ ਨੇ ਇਲਾਕਿਆਂ ਦੇ ਮਸਲਿਆਂ ਦਾ ਹੱਲ ਕਿੱਥੋਂ ਕਰਨਾ? ਔਰ ਆ ਚਾਰ ਸੌ ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭੇ, ਔਰ ਦੂਜਾ ਬਾਨਵੇਂ ਐਮਐਲਏ ਬਣ ਗਏ, ਬਾਨਵੇਂ ਐਮਐਲਏ ਦੀ ਕਾਰਗੁਜ਼ਾਰੀ ਜ਼ੀਰੋ, ਕਹਿੰਦੇ ਹੁਣ ਤੇਰਾਂ ਪਾਰ। ਤੁਹਾਨੂੰ ਮੈਂ ਦੱਸਾਂ, ਜੇ ਪੰਜਾਬ ਦਾ ਭਲਾ ਕਰਨਾ, ਇਲਾਕੇ ਦਾ ਭਲਾ ਕਰਨਾ, ਤੇ ਚਾਰ ਸੌ ਪਾਰ ਤੇ ਤੇਰਾਂ ਪਾਰ ਨੂੰ ਬਾਰਡਰ ਹੀ ਪਾਰ ਕਰਾਓ ਕਿ ਕਿਤੇ ਇਲਾਕੇ ਦਾ ਕੋਈ ਬਚਾਅ ਹੋ ਜੇ। ਬਦਲਾਵ ਦੀ ਗੱਲ ਕਰਦੇ ਸੀ ਕਿ ਇਸ ਤਰੀਕੇ ਦੇ ਬਦਲਾਵ ਆਉਣਾ ਸੀ। ਆ ਮੈਂ ਇੱਥੇ ਵੇਖ ਰਿਹਾ ਸੀ, ਆ ਨੌਜਵਾਨ ਆਏ, ਲਗਭਗ ਕੱਲੇ ਕੱਲੇ ਨੌਜਵਾਨ ਦੇ ਸਿਰ ਤੇ ਦਸਤਾਰ ਸੀ ਗੁਰੂ ਦੀ ਬਖਸ਼ੀ ਹੋਈ। ਆ ਇੱਥੇ ਵੀ ਮੈਂ ਵੇਖ ਰਿਹਾ, ਸ਼ਾਇਦ ਹੀ ਕੋਈ ਇਹ ਜਿਹਾ ਸੱਜਣ ਹੋਣਾ, ਨੱਬੇ ਪਰਸੈਂਟ ਲੋਕਾਂ ਦੇ ਸਿਰ ਤੇ ਗੁਰੂ ਦੀ ਬਖਸ਼ੀ ਹੋਈ ਦਸਤਾਰ ਹੈ। ਤੁਸੀਂ ਸ਼ਰਮ ਦੀ ਗੱਲ ਦੇਖ ਲਓ, ਸਾਡੇ ਮੁੱਖ ਮੰਤਰੀ ਦੀਆਂ ਦੋ ਵੀਡੀਓ ਤਾਂ ਵੇਖ ਲਈਆਂ ਨਾ, ਜਿਹੜੀ ਗੁਰੂ ਨੇ ਇਹ ਬਖਸ਼ਿਸ਼ ਕੀਤੀ ਹੈ ਦਸਤਾਰ ਦੀ ਤੇ ਕਕਾਰਾਂ ਦੀ। ਬਦਲਾਵ ਦਾ ਮੁੱਖ ਮੰਤਰੀ ਕੀ ਕਰਦਾ ਹੈ ਕਿ ਪਹਿਲਾਂ ਤਾਂ ਜਿੱਥੇ ਕੇਸਾਂ ਦੀ ਬੇਅਦਬੀ ਕਰਦਾ ਹੈ, ਮੈਂ ਸਮਝਦਾ ਇਹ ਤੋਂ ਘਟੀਆ ਗੱਲ ਕੋਈ ਨਹੀਂ। ਕੁਛ ਦਿਨ ਪਹਿਲਾਂ ਵੀਡੀਓ ਆਈ ਕਿ ਆਪਦੇ ਪਹਿਲਾਂ ਜੂਠਾ ਪਾਣੀ ਪੀਤਾ, ਫਿਰ ਉਹ ਜੂਠਾ ਜਲ ਸਿਰ ਤੇ ਪਾਤਾ। ਕੋਈ ਗੁਰਸਿੱਖ ਇਹ ਜਿਹੀ ਗੁਸਤਾਖੀ ਕਦੇ ਕਰ ਨਹੀਂ ਸਕਦਾ। ਸ਼ਰਮ ਦੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਦਾ ਹੋਵੇ, ਜਿਹਦੀ ਸ਼ਾਨ ਦਸਤਾਰ ਹੋਵੇ, ਅੱਜ ਉਹ ਮੁੱਖ ਮੰਤਰੀ ਇਹ ਜਿਹੇ ਜਿਹੇ ਕੰਮ ਕਰਦਾ ਹੈ ਤੇ ਤੁਸੀਂ ਆਪ ਵੇਖ ਲਓ ਕਿੱਡਾ ਭੈੜਾ ਸੰਕੇਤ ਦੇਸ਼ ਦੁਨੀਆ 'ਚ ਜਾਂਦਾ। ਦੂਜੀ ਗੱਲ, ਇੱਕ ਦਿਨ ਵਾਲੀਬਾਲ ਖੇਡਦਾ ਸੀ, ਵਾਲੀਬਾਲ ਖੇਡਦੇ ਖੇਡਦੇ ਆਪ ਦੀ ਦਸਤਾਰ ਨੂੰ ਐ ਲਾ ਕੇ ਫੜਾਤਾ ਜਿਵੇਂ ਟੋਪੀ ਪਾਈ ਹੁੰਦੀ ਹੈ, ਤੇ ਮੁੜ ਕੇ ਆਪਦੇ ਵਾਲਾਂ ਨੂੰ ਇਸ ਤਰ੍ਹਾਂ ਸੈੱਟ ਕਰਦਾ ਸੀ ਜਿਵੇਂ ਸ਼ਾਹਰੁਖ ਖਾਨ ਦਾ ਭਰਾ ਜਾਪਦਾ। ਮੈਨੂੰ ਤਾਂ ਸਮਝ ਨਹੀਂ ਆਈ ਕਿ ਜੇ ਮੁੱਖ ਮੰਤਰੀ ਨੂੰ ਇੰਨੀ ਅਕਲ ਨਹੀਂ ਤੇ ਇਹਨੇ ਕੀ ਕਰਨਾ? ਤੇ ਵੇਖੋ ਬਦਲਾਅ ਵਾਲੇ ਆ ਬੜੀ ਵੱਡੀ ਗਿਣਤੀ 'ਚ ਮਾਵਾਂ ਬੈਠੀਆਂ ਨੇ। ਮੈਂ ਪੁੱਛਣਾ ਚਾਹੁੰਦਾ, ਤੁਹਾਡਾ ਦਿਲ ਨਾ ਟੁੱਟੂ ਕਿ ਤੁਸੀਂ ਚਕਨਾ ਚੂਰ ਨਾ ਹੋ ਜੂ ਕਿ ਜਿਹਨੂੰ ਤੁਸੀਂ ਜਨਮ ਦਿੱਤਾ ਹੋਵੇ, ਉਸ ਮਾਂ ਦੀ ਜੇ ਕੋਈ ਝੂਠੀ ਸਹੁੰ ਖਾ ਜੇ, ਉਹ ਮਾਂ ਤੇ ਕੀ ਬੀਤੂਗੀ, ਇਸ ਗੱਲ ਦਾ ਅੰਦਾਜ਼ਾ ਲਾਓ। ਆ ਸਾਡਾ ਬਦਲਾਅ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਜਿਹਨੂੰ ਮੈਨੂੰ ਕੀ ਲੋੜ ਆ ਉਹਨੂੰ ਜੁਗਨੂ ਆਖਣ ਦੀ, ਮੈਨੂੰ ਕੀ ਲੋੜ ਆ ਉਹਨੂੰ ਝੰਡਾ ਅਮਲੀ ਆਖਣ ਦੀ, ਮਗਰ ਕੰਮ ਉਹਦੇ ਮਾੜੇ ਹੀ ਨੇ। ਇਸ ਲਈ ਮੈਂ ਉਹਦੀ ਗੱਲ ਕਿਹੜੀ ਕਿਹੜੀ ਦੱਸਾਂ। ਮਾਂ ਦੀ ਸਹੁੰ ਖਾਧੀ ਸੀ ਕਿ ਮੈਂ ਕਦੇ ਸ਼ਰਾਬ ਨਹੀਂ ਪੀਊਂਗਾ ਜੇ ਮੈਨੂੰ ਮੁੱਖ ਮੰਤਰੀ ਬਣਾ ਦੇ। ਤੇ ਸਾਧ ਸੰਗਤ ਜੀ, ਦੋ ਦਿਨਾਂ ਬਾਅਦ ਹੀ ਪੈਗ ਲਾਈ ਫਿਰਦਾ। ਜਿਹੜਾ ਮਾਂ ਦਾ ਨਹੀਂ, ਉਹ ਕਿਸੇ ਥਾਂ ਦਾ ਨਹੀਂ। ਔਰ ਸਾਧ ਸੰਗਤ, ਕੱਲੀ ਇਹ ਨਹੀਂ, ਆ ਪੁਲਿਸ ਵਾਲੇ ਵੀਰ ਇੱਥੇ ਖਲੋਤੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੈਗ ਲਾ ਕੇ ਪੈਗ ਨਹੀਂ ਲਾਉਣਾ ਚਾਹੀਦਾ, ਮਗਰ ਚਲੋ ਜੇ ਕੋਈ ਲਾ ਲੈਂਦਾ ਤੇ ਉਹਦਾ ਤਾਂ ਮਿੰਟੋ ਮਿੰਟੀ ਚਲਾਨ ਚਲਾਨ ਕੱਟ ਦਿੰਦੇ ਹੋ ਤੁਸੀਂ। ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ, ਕੋਈ ਟਰੈਕਟਰ ਤੇ ਜਾਂਦਾ ਹੋਵੇ। ਇਹ ਪਿਓ ਦਾ ਪੁੱਤ ਉੱਤੋਂ ਡਿੱਗਿਆ, ਇਹ ਪੌਣੀ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਈ ਫਿਰਦਾ, ਤੇ ਇਹਨੂੰ ਕਦੋਂ ਫੜ ਕੇ ਇਹਦਾ ਕਦੋਂ ਚਲਾਨ ਕੱਟਣਾ, ਇਹਨੂੰ ਫੜ ਕੇ ਕਦੋਂ ਅੰਦਰ ਦੇਣਾ? ਅਫਸੋਸ ਦੀ ਗੱਲ ਹੈ ਕਿ ਬਦਲਾਵ ਦਾ ਮੁੱਖ ਮੰਤਰੀ ਸ਼ਰਾਬ ਪੀ ਕੇ ਤਖਤ ਸਾਹਿਬ ਤਲਵੰਡੀ ਸਾਬੋ ਦੇ ਦਮਦਮਾ ਸਾਹਿਬ ਜਾਵੇ, ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ, ਸ਼ਰਾਬ ਪੀ ਕੇ ਦੇਸ਼ ਦੀ ਪਾਰਲੀਮੈਂਟ 'ਚ ਜਾਵੇ, ਕਿ ਇਸ ਬਦਲਾਵ ਨੂੰ ਵੋਟਾਂ ਪਾਈਆਂ ਸੀ। ਔਰ ਕਿੰਨੀ ਅਫਸੋਸ ਦੀ ਗੱਲ ਹੈ ਕਿ ਉਹਦੀ ਬੇਟੀ ਸੀਰਤ ਕੌਰ, ਅੱਜ ਮੁੱਖ ਮੰਤਰੀ ਆ ਭਗਵੰਤ ਮਾਨ, ਜਿਹਦੀ ਬੇਟੀ ਲਾਈਵ ਹੋ ਕੇ ਗੱਲ ਕਹਿ ਰਹੀ ਹੈ, ਪਿਓ ਤੇ ਧੀ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ। ਮੁੰਡੇ ਫੇਰ ਗਲਤੀ ਗੁਲਤੀ ਕਰ ਜਾਂਦੇ ਆ, ਬੇਟੀ ਨਹੀਂ ਕਦੇ ਆਪਦੇ ਮਾਪਿਆਂ ਤੋਂ ਪਾਸੇ ਹੁੰਦੀ। ਅੱਜ ਉਸ ਬੇਟੀ ਦੇ ਹਾਲਾਤ ਕੀ ਬਣਾਤੇ ਕਿ ਉਹ ਮੁੱਖ ਮੰਤਰੀ ਹੋਵੇ ਤੇ ਵੀਡੀਓ ਤੇ ਲਾਈਵ ਹੋ ਕੇ ਗੱਲ ਕਵੇ ਕਿ ਮੈਨੂੰ ਸ਼ਰਮ ਆਉਂਦੀ ਆ। ਇਹ ਗੱਲ ਕਹਿੰਦੇ ਆ ਕਿ ਭਗਵੰਤ ਮਾਨ ਮੇਰਾ ਬਾਪ ਹੈ, ਨਾ ਇਹ ਮੇਰਾ ਬਾਪ, ਨਾ ਮੈਂ ਇਹਦੀ ਬੇਟੀ। ਕੀ ਇਹ ਬਦਲਾਵ ਲਿਆਉਣਗੇ, ਤੁਸੀਂ ਮੈਨੂੰ ਦੱਸੋ? ਗਰੰਟੀਆਂ ਦਿੰਦੇ ਸੀ ਤੁਹਾਨੂੰ ਕਿ ਪਾ ਦਿਓ ਵੋਟ ਝਾੜੂ ਨੂੰ। ਉਹ ਦਿੱਲੀਓਂ ਆਉਂਦਾ ਸੀ ਆ ਢਾਈ ਫੁੱਟ ਦਾ ਬੰਦਾ। ਜੇ ਇਸ ਪੰਜਾਬੀਆਂ ਨੇ ਦੇਸ਼ ਨੂੰ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਆਜ਼ਾਦੀ ਦਵਾਈ ਹੋਵੇ, ਦੇਸ਼ ਨੂੰ ਅਨਾਜ ਦੇ ਭੰਡਾਰ 'ਚ ਫੂਡ ਸਿਕਿਉਰਿਟੀ ਦਿੱਤੀ ਹੋਵੇ, ਤੁਸੀਂ ਛੇ ਛੇ ਸਾਢੇ ਸਾਢੇ ਛੇ ਫੁੱਟ ਦੇ ਜਿਨ੍ਹਾਂ ਦਾ ਲੋਹਾ ਦੁਨੀਆ ਮੰਨਦੀ ਹੋਵੇ, ਉਹਨੂੰ ਇੱਕ ਨਿੱਕੂ ਜਿਹਾ ਕੇਜਰੀਵਾਲ ਆਉਂਦਾ ਤੇ ਗਰੰਟੀ ਦੇ ਕੇ ਜਾਂਦਾ, ਤੇ ਉਹਦੀ ਗਰੰਟੀਆਂ ਦਾ ਕੀ ਬਣਿਆ? ਮੈਂ ਆਪਦੀਆਂ ਧੀਆਂ ਭੈਣਾਂ ਨੂੰ ਪੁੱਛਦਾ, ਮਾਵਾਂ ਨੂੰ, ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਕਿ ਮਾਰਚ ਦੋ ਹਜ਼ਾਰ ਬਾਈ ਦੀ ਸਰਕਾਰ ਬਣੀ ਆ, ਆ ਹੁਣ ਚੌਵੀ ਚੜ ਗਈ, ਘੱਟੋ ਘੱਟ ਛੱਬੀ ਮਹੀਨੇ ਬੀਤ ਗਏ। ਇੱਕ ਘਰ 'ਚ ਦਾਦੀ ਮਾਂ, ਮਾਤਾ, ਬੇਟੀ, ਨੌ, ਜੇ ਪੰਜ ਧੀਆਂ ਭੈਣਾਂ ਹੋਣ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਇੱਕ ਘਰ ਦਾ ਬਣਦਾ ਦੇਣ ਵਾਲਾ ਗਰੰਟੀ ਵਾਲਿਆਂ ਨੂੰ। ਜਦੋਂ ਆਉਣਗੇ ਨਾ, ਨਾਲੇ ਰੱਖਿਓ ਝਾੜੂ ਸਾਹਮਣੇ, ਨਾਲੇ ਰੱਖਿਓ ਇਸ ਤਰ੍ਹਾਂ ਹੱਥ, ਸਾਡਾ ਹੱਕ ਇੱਥੇ ਰੱਖ। ਤੇ ਜੇ ਨਾ ਰੱਖਿਆ ਨਾ ਤੇ ਝਾੜੂ ਚੱਕਿਓ, ਤੇ ਫਿਰ ਜਿਹੜਾ ਹੱਕ ਜਿੱਥੇ ਝਾੜੂ ਦਾ ਬਣਦਾ ਸਿਰ 'ਤੇ ਪਾਇਓ ਮਾੜਾ ਜਿਹਾ ਕਿ ਆਹ ਝਾੜੂ ਨੂੰ ਪਾਈਆਂ ਇਸ ਵੋਟਾਂ। ਦੱਸੋ ਕੀ ਬਣਿਆ, ਕਿਸੇ ਨੂੰ ਮਿਲੇ ਜੀ ਪੈਸੇ? ਫਿਰ ਦੂਜੀ ਗਰੰਟੀ ਕੀ ਸੀ? ਕਹਿੰਦੇ ਪਾ ਦਿਓ ਵੋਟ ਝਾੜੂ ਨੂੰ, ਪੱਚੀ ਸੌ ਪੈਨਸ਼ਨ ਮਿਲੂ। ਜਿੰਨਾ ਜਿੰਨਾ ਮਾਵਾਂ ਨੂੰ ਪੱਚੀ ਸੌ ਪੈਨਸ਼ਨ ਮਿਲ ਗਈ ਹੈ, ਮਾੜਾ ਜਿਹਾ ਹੱਥ ਖੜੇ ਕਰ ਦਿਓ। ਪੱਚੀ ਸੌ ਪੈਨਸ਼ਨ ਤਾਂ ਨਹੀਂ ਮਿਲੀ, ਜਿਨ੍ਹਾਂ ਦੀ ਕੱਟੀ ਗਈ ਉਹ ਹੱਥ ਖੜੇ ਕਰ ਦਿਓ। ਇਹ ਤਾਂ ਉਹ ਗੱਲ ਹੋਈ, ਇੱਕ ਦਾ ਵਿਆਹ ਨਹੀਂ ਹੁੰਦਾ ਸੀ ਬੰਦੇ ਦਾ, ਤੇ ਉਹਨੂੰ ਕਿਸੇ ਨੇ ਦੱਸ ਪਾਤੀ, ਤੂੰ ਨਾ ਆ ਬਾਬੇ ਕੋਲ ਸੱਤ ਦਿਨ ਤੇਲ ਚੜਾਈ ਤੇ ਅੱਠਵੇਂ ਦਿਨ ਤੈਨੂੰ ਖੁਸ਼ਖਬਰੀ ਆ ਗਈ। ਉਹ ਬਿਨ ਨਾਗਾ ਕਦੇ ਪਹਿਲੇ ਦਿਨ, ਦੂਜੇ ਦਿਨ, ਸੱਤ ਦਿਨ ਜਦ ਪੂਰੇ ਹੋਏ ਉਹਨੂੰ ਆਵਾਜ਼ ਪੈ ਗਈ ਤੇ ਉਹ ਪਾਉਣ ਲੱਗ ਪਿਆ ਭੰਗੜੇ ਕੀ ਲੈ ਖੁਸ਼ਖਬਰੀ ਆ ਗਈ, ਰਿਸ਼ਤਾ ਆ ਗਿਆ। ਤੇ ਉਹਨੂੰ ਹੌਲੀ ਦੇਣੀ ਕਹਿੰਦੇ, ਰਾਜੂ ਤੇਰੀ ਤਾਂ ਮਾਤਾ ਚੜਾਈ ਚੜ੍ਹ ਗਈ। ਉਹ ਕਹਿੰਦਾ ਵਾਹ ਉਹ ਪੀਰ ਫਤੋਈ, ਮੈਨੂੰ ਕਾ ਕੀ ਦੇਣੀ ਸੀ, ਬਾਪੂ ਵਾਲੀ ਵੀ ਕੋਈ। ਹਾਲਾਤ ਤਾਂ ਤੁਹਾਡੇ ਇਹ ਆ। ਜਿਹੜੇ ਕਹਿੰਦਾ ਸੀ ਕਿ ਅਸੀਂ ਪੱਚੀ ਸੌ ਸ਼ਗਨ, ਪੱਚੀ ਸੌ ਪੈਨਸ਼ਨ, ਉਹ ਮੁੱਕ ਗਿਆ। ਜਿਹੜੇ ਕਹਿੰਦੇ ਸੀ ਇਕਵੰਜਾ ਹਜ਼ਾਰ ਸ਼ਗਨ, ਢਾਈ ਸਾਲਾਂ 'ਚ ਇੱਕ ਬੇਟੀ ਨੂੰ ਸ਼ਗਨ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਗਰੀਬਾਂ ਨੂੰ ਆਟਾ ਦਾਲ ਦਵਾਂਗੇ, ਇਹ ਦੱਸ ਦਿਓ ਵੀ ਕਿੰਨਿਆਂ ਦੇ ਕਾਰਡ ਕੱਟਦੇ ਆ। ਹੁਣ ਇਲੈਕਸ਼ਨ ਕਰਕੇ ਕਹਿੰਦੇ ਕਿ ਵੋਟਾਂ ਪਾਉਣੀਆਂ ਤੇ ਰਾਸ਼ਨ ਸ਼ੁਰੂ ਕਰਨ ਦੀ ਗੱਲ ਕਰਦੇ, ਦੋ ਸਾਲ ਗਰੀਬ ਲੋਕਾਂ ਦਾ ਅੰਨ ਕੱਟ ਛੱਡਿਆ। ਕੀ ਇਹ ਗਰੰਟੀ ਦਿੱਤੀ ਸੀ? ਜਿਹੜੇ ਕਹਿੰਦੇ ਸੀ ਅਸੀਂ ਖੋਲਾਂਗੇ ਸਕੂਲ, ਕਾਲਜ, ਹਸਪਤਾਲ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੰਨੇ ਸਕੂਲ, ਕਾਲਜ, ਹਸਪਤਾਲ ਖੁੱਲ ਗਏ ਜੀ ਤੁਹਾਡੇ ਆਲੇ ਦੁਆਲੇ? ਖੁੱਲੇ ਕਿ ਨਹੀਂ ਖੁੱਲੇ? ਜਿਹੜਾ ਚੁੱਪ ਜੇ ਕਰਕੇ ਕਿਤੇ ਨਿੱਜਰ ਖੋਲ ਤਾਂ ਨਹੀਂ ਗਿਆ? ਨਹੀਂ, ਤੂੰ ਤਾਂ ਜਾਂਦਾ ਵੀ ਨਹੀਂ ਹੋਣਾ ਸਕੂਲ। ਮੈਨੂੰ ਇੱਧਰ ਪੁੱਛ ਲੈਣ, ਉਹ ਸਕੂਲ ਖੁੱਲਿਆ ਜੀ? ਉਹ ਕਾਲਜ ਖੁੱਲਿਆ ਜੀ? ਕੋਈ ਹਸਪਤਾਲ ਨਵਾਂ ਖੁੱਲਿਆ ਜੀ? ਹਾਂ, ਇਹ ਜ਼ਰੂਰ ਹੈ ਭਗਵੰਤ ਮਾਨ ਦੀ ਜਿਹੜੀ ਮਨਪਸੰਦ ਦੀ ਚੀਜ਼ ਆ, ਸ਼ਰਾਬ ਦੇ ਠੇਕੇ ਦੋ ਹਜ਼ਾਰ ਨਵੇਂ ਖੋਲ। ਕੀ ਇਸ ਬਦਲਾਵ ਦੇ ਵੋਟਾਂ ਪਾਈਆਂ ਸੀ? ਕਿਸੇ ਬਾਹਰ ਦੀ ਤਾਕਤ ਨੇ ਆ ਕੇ ਤੁਹਾਨੂੰ ਸਮਝਾਉਣਾ ਨਹੀਂ, ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ। ਮੇਰੇ ਵੀਰੋ, ਇਹ ਜਿਹੇ ਬਦਲਾਵ ਲਈ ਜਿਹੜੇ ਕਹਿੰਦੇ ਸੀ ਬੇਰੋਜ਼ਗਾਰੀ ਭੱਤਾ ਦੇਵਾਂਗੇ, ਦੱਸੋ ਕਿਹੜੇ ਬੇਰੋਜ਼ਗਾਰਾਂ ਨੂੰ ਭੱਤਾ ਮਿਲਿਆ? ਹਰ ਇੱਕ ਵਾਅਦਾ ਪੂਰਾ ਕੀਤਾ ਹੋਵੇ। ਇਸ ਲਈ ਅੱਜ ਦੇ ਜੋ ਹਾਲਾਤ ਬਣੇ ਨੇ, ਇਹ ਜੋਸ਼ੀ ਸਾਹਿਬ ਇਸ ਇਨਸਾਨ ਨੇ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਸਭ ਤੋਂ ਵੱਡਾ ਹੀ ਪ੍ਰਤੀਕ। ਇਸ ਇਨਸਾਨ ਨੂੰ ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ, ਵਜ਼ੀਰ ਬਣਿਆ। ਜਿੰਨਾ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਐਜ਼ ਵਜ਼ੀਰ ਇਸ ਇਨਸਾਨ ਨੇ ਕੀਤਾ, ਸ਼ਾਇਦ ਕਿਸੇ ਹੋਰ ਨੇ ਨਹੀਂ ਕੀਤਾ। ਕਹਿੰਦੇ ਹੋਣ ਅਮਲਾਂ ਤੇ ਨਿਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਐਵੇਂ ਨਾ ਆ ਜਿਓ ਔਜਲੇ ਦੇ ਚੱਕਰ 'ਚ। ਆ ਔਜਲਾ ਦੋ ਵਾਰੀ ਐਮਪੀ ਹੋ ਗਿਆ, ਕਦੇ ਦਰਸ਼ਨ ਹੋਏ ਜੀ? ਇੱਕ ਗੀਤ ਤਾਂ ਸੁਣਿਆ ਹੋਣਾ, ਹੋਏ ਤੇਰੇ ਦਰਸ਼ਨ ਹੁਣ ਦਿਨ ਵਧੀਆ ਲੰਘੂ। ਜੇ ਐਮਪੀ ਐਮਐਲਏ ਲੱਭਦਾ ਰਵੇ ਤੇ ਦਿਨ ਵਧੀਆ ਲੰਘ ਜੂ। ਉਹਦੇ ਘਰ ਦੇ ਅੱਗੇ ਗੰਦਾ ਨਾਲਾ, ਇਹ ਭਾਊ ਨੇ ਸਾਰੇ ਸ਼ਹਿਰ ਦੇ ਅੰਦਰੋਂ ਗੰਦਾ ਨਾਲਾ ਕਵਰ ਕਰਾਤਾ ਹੈ, ਮੁਸ਼ਕ ਇੰਨੀ ਆਉਂਦੀ ਸੀ। ਆ ਔਜਲੇ ਕੋਲੋਂ ਉਹਦੇ ਘਰ ਦੇ ਸਾਹਮਣੇ ਨਾਲਾ ਨਹੀਂ ਕਵਰ ਕਰਾਇਆ। ਆ ਇਹਨੇ ਇਹ ਵਧਾਈ ਦਿੱਤੀ ਨਾ ਮੈਨੂੰ, ਇਹਨੇ ਇਹ ਕਿਹਾ ਕਿ ਐਤਕੀ ਜੇ ਮੈਨੂੰ ਵੋਟ ਪੈ ਗਈ ਔਜਲੇ, ਤੇਰੇ ਘਰ ਦੇ ਅੱਗੇ ਵੀ ਗੰਦਾ ਨਾਲਾ ਕਵਰ ਕਰਾ ਦੂੰਗਾ। ਤੇ ਮੈਂ ਤੈਨੂੰ ਅੰਦਰਲੀ ਗੱਲ ਦੱਸ ਦਿਆਂ, ਉਹਦੀ ਘਰ ਦੀ ਨੇ, ਉਹਦੇ ਪਰਿਵਾਰ ਨੇ ਵੋਟ ਤੈਨੂੰ ਪਾਉਣੀ ਹੈ ਐਤਕੀ, ਔਜਲੇ ਨੂੰ ਨਹੀਂ ਪਾਉਣੀ। ਉਹ ਵੀ ਚਾਹੁੰਦੀ ਆ ਚੱਲ ਫੇਰ ਪਾ ਦਿਆਂਗੇ, ਗੰਦ ਤਾਂ ਨਿਕਲੇ ਐਤਕੀ। ਔਰ ਜੋਸ਼ੀ ਦਾ ਕੰਮ ਬੋਲਦਾ, ਇਸ ਇਨਸਾਨ ਨੇ ਕੰਮ ਕਰਕੇ ਵਿਖਾਇਆ। ਇਸ ਲਈ ਥੋੜਾ ਸੋਚਿਓ। ਆ ਇੱਥੇ ਇੱਕ ਮੰਤਰੀ ਆ ਲਾਲਜੀਤ ਭੁੱਲਰ, ਸ਼ਰਮ ਦੀ ਗੱਲ ਆ, ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ। ਐਮਪੀ ਲੜ ਰਿਹਾ ਖਡੂਰ ਸਾਹਿਬ ਤੋਂ, ਸੁਨਿਆਰੇ ਭਾਈਚਾਰੇ ਨੂੰ ਤੇ ਰਾਮਗੜੀਆ ਭਾਈਚਾਰੇ ਨੂੰ ਜਿਹੜਾ ਗਾਲਾਂ ਕੱਢੀ, ਉਹਤੇ ਪਰਚਾ ਹੋਣਾ ਚਾਹੀਦਾ ਕਿ ਉਹਨੂੰ ਇਲੈਕਸ਼ਨ ਦੀ ਟਿਕਟ ਦੇਣੀ ਚਾਹੀਦੀ? ਦੱਸੋ, ਪਰਚਾ ਹੋਣਾ ਚਾਹੀਦਾ ਕਿ ਟਿਕਟ ਮਿਲਣੀ ਚਾਹੀਦੀ? ਪਰਚਾ ਹੋਣਾ ਚਾਹੀਦਾ ਕਿ ਇਸ ਬਦਲਾਵ ਲਈ ਵੋਟਾਂ ਪਾਈਆਂ ਸੀ। ਆ ਇੱਥੇ ਇੱਕ ਇਹਨਾਂ ਦਾ ਹੋਰ ਮੰਤਰੀ ਆ, ਉਹ ਗੁਰਦਾਸਪੁਰ ਮੈਂ ਜਾਂਦਾ, ਉਹ ਡਰਦੇ ਦਲਜੀਤ ਚੀਮਾ ਰੰਧਾਵਾ, ਉਹ ਪਹਾੜਾਂ ਤੇ ਵੋਟ ਮੰਗਣ ਵੀ ਨਹੀਂ ਜਾਂਦੇ। ਮੈਂ ਕਿਹਾ ਕੀ ਹੋ ਗਿਆ ਉੱਥੇ? ਕਹਿੰਦੇ ਉੱਥੇ ਕਟਾਰੂ ਚੱਕ ਰਹਿੰਦਾ, ਲੋਕ ਤਾਂ ਡਰਦੇ ਕਿ ਇਹ ਜਿਹੇ ਬਦਲਾਵ ਲਈ ਵੋਟਾਂ ਪਾਈਆਂ ਆਪਾਂ। ਇਸ ਲਈ ਮੇਰੇ ਵੀਰੋ, ਪਿੰਡ ਪਹਿਰਾ ਲਾ ਕੇ ਰੱਖੋ ਔਰ ਆਪ ਦੇ ਕੈਂਡੀਡੇਟ ਨੂੰ, ਜਿਹੜਾ ਕੈਂਡੀਡੇਟ ਇਸ ਇਲਾਕੇ ਲਈ ਦਿਨ ਰਾਤ ਇੱਕ ਸੇਵਾ ਕਰਕੇ ਇਸ ਇਲਾਕੇ ਦੀ ਵਕਾਲਤ ਕਰ ਸਕਦਾ, ਕਾਬਿਲ ਵਕੀਲ ਭੇਜੋਗੇ ਤੇ ਦਿੱਲੀ 'ਚ ਜਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਦੀ ਗੱਲ ਕਰੂਗਾ। ਪਹਿਲਾ ਵਾਹਿਦ ਲੀਡਰ ਹੈ ਜਿਹਨੇ ਬੀਜੇਪੀ ਛੱਡੀ, ਕਿਉਂਕਿ ਕਿਸਾਨੀ ਦੇ ਨਾਲ ਇਹ ਖਲੋਤਾ ਸੀ। ਜਦੋਂ ਕਿਸਾਨ ਸ਼ਹੀਦ ਕੀਤੇ ਗਏ, ਇਹਨੇ ਕਿਹਾ ਕਿ ਇਹ ਗਲਤ ਹੈ। ਭਾਜਪਾ ਦੀ ਲੀਡਰ ਕਹਿੰਦੇ ਅਸੀਂ ਇੱਕ ਇੰਚ ਨਹੀਂ ਪਿੱਛੇ ਹਟਣਾ, ਕਹਿੰਦਾ ਮੈਂ ਤੁਹਾਡੀ ਪਾਰਟੀ ਛੱਡੀ। ਇਸ ਲਈ ਇਹ ਜਿਹਾ ਇਨਸਾਨ ਜਿਹਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ, ਤੁਹਾਡੇ ਕੋਲ ਆਇਆ, ਪਿੰਡ ਪਹਿਰਾ ਲਾ ਕੇ ਰੱਖਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਜੋਸ਼ੀ ਦੀ ਕਰਾ ਦਿਓ।
ਚੋਣ ਨਿਸ਼ਾਨ, ਚੋਣ ਨਿਸ਼ਾਨ। ਆ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਨਹੀਂ ਨਾ ਬੋਲਦੀਆਂ, ਤੁਹਾਨੂੰ ਮੈਂ ਦੱਸ ਰਿਹਾ, ਬਿਜਲੀ ਦਾ ਮੋਟਾ ਬਿੱਲ ਆਊ, ਫੇਰ ਨਾ ਕਹੋ, ਫੇਰ ਨਾ ਕਹੋ ਜੇ ਹੋਰ ਪੰਗਾ ਪੈ ਗਿਆ ਬਦਲਾਅ ਦੇ ਚੱਕਰ 'ਚ। ਚੋਣ ਨਿਸ਼ਾਨ, ਚੋਣ ਨਿਸ਼ਾਨ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਮੁੱਚੀ ਟੀਮ ਦਾ, ਜ਼ਿਲ੍ਹਾ ਪ੍ਰਧਾਨ ਸਾਹਿਬ ਦਾ, ਸਰ ਭਜਨ ਸਿੰਘ ਜੀ ਦਾ, ਫੌਜੀ ਸਾਹਿਬ ਦਾ, ਆ ਹੋਰ ਵੀ ਜਿਹੜੇ ਸੱਜਣ ਨੇ ਸਾਡੇ, ਗੁਰਮੀਤ ਸਿੰਘ ਜੀ ਸ਼ੈਂਕੀ ਸਾਹਿਬ, ਸਾਡੇ ਸਤਿਕਾਰਯੋਗ ਇੰਦਰਜੀਤ ਸਿੰਘ ਜੀ ਉਹਦਾ ਸਟੇਟ ਸੈਕਟਰੀ ਸਾਹਿਬ ਸਨ, ਸਰ ਕੁਲਦੀਪ ਸਿੰਘ ਜੀ ਆਏ ਆ, ਤਾਜ ਸਿੰਘ ਜੀ ਟੱਕਾ ਵਾਲਾ ਸਾਹਿਬ ਆਏ ਆ, ਸਾਰੇ ਜ਼ਿੰਮੇਵਾਰ ਸੱਜਣ ਹੋਰ ਵੀ ਆਏ ਆ, ਜੇ ਕਿਸੇ ਦਾ ਆ ਸਲਾਹਕਾਰ ਭੁੱਲਰ ਸਾਹਿਬ ਦਾਸ ਦੇ ਉਹ ਵੀ ਆਏ ਆ, ਮੈਂ ਹੈ ਮਹਿੰਦਰਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਜੇ ਕਿਸੇ ਦਾ ਨਾਮ ਰਹਿ ਗਿਆ ਉਹ ਗੁੱਸਾ।